ਗਾਵੇ ਖਾਣੀ ਚਾਰੇ। ਗਾਵੇ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤੁਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਚਿਤ ਨ ਆਵਨ, ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸੱਚ, ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ, ਰਚਨਾ ਜਿਨ ਰਚਾਈ। ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸ਼ਾਹ ਸਾਹਿਬ, ਨਾਨਕ ਰਹਿ ਰਜਾਈ। ਮੰਦਾ ਸੰਤੋਖ ਸ਼ਰਮ ਜੁਗ ਡੰਡਾ ਪ੍ਰਤੀਤ, ਆਈ ਬੰਦੀ ਜਮਾਤੀ, ਮਨ ਜੀਤੇ ਜਗ ਜੀਤ। ਆਪ ਨਾਥ ਨਾਥੀ ਸਭ ਜਾ ਕੀ ਰਿਸ ਸਭ ਸਾਧ। ਸੰਜੋਗ ਵਿਜੋਗ ਕਾ ਚਲਾਵੇ, ਲੇਖੇ ਆਵੇ ਭਾਗ। ਆਦੇਸ਼ ਆਦਿ ਅਨੀਲ ਅਨਾਦਿ ਜੁਗ ਜੁਗ ਏਕੋ ਵੇਸ। ਏਕਾ ਮਾਈ ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ। ਇਕ ਸੰਸਾਰ ਨਦਰ ਨ ਆਵੈ, ਬਹੁਤਾ ਵਿਡਾਣ। ਆਦਿ ਆਦੇਸ਼ ਆਦਿ ਅਨੀਲ ਅਨਾਦਿ ਜੁਗ ਜੁਗ ਏਕੋ ਵੇਸ। ਆਸਣ ਲੋਇ ਲੋਇ ਭੰਡਾਰ, ਜੋ ਪਾਸ ਏਕਾ ਵਾਰ। ਕਰ ਕਰ ਵੇਖੇ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਆਦੇਸ਼ ਆਦਿ ਅਨੀਲ ਅਨਾਦਿ ਜੁਗ ਜੁਗ ਏਕੋ ਵੇਸ। ਲਗ ਲਗ ਏੜਾ ਏਕ ਨਾਮ ਜਗਦੀਸ਼। ਏ ਦਰਾਵਤ ਪਵੜੀਆਂ ਚੜੀ ਹੋਏ ਕੀਸ, ਸੁਣ ਗੱਲਾਂ ਆਕਾਸ਼ ਕੀ ਢਾਈ ਰੀਸ। ਨਾਨਕ ਨਦਰੀ ਪਾਈਐ ਕੂੜੀ ਕੂੜ ਠੀਸ। ਆਖਣ ਜੋਰ ਜਪੈ ਨ ਜੋਰ, ਜੋਰ ਨ ਮੰਗਣ ਦੇਣ ਨ ਜੋਰ, ਜੋਰ ਨ ਜੀਵਨ ਮਰਨ ਨ ਜੋਰ, ਜੋਰ ਨ ਜਮਾਲ ਮਨ ਸ਼ੋਰ, ਜੋਰ ਸੁਰਤੀ ਗਿਆਨ ਵਿਚਾਰ, ਜੋਰ ਨ ਜੁਗਤਿ ਉਠ ਸੰਸਾਰ। ਜਿਸ ਤਮਨੀਜ ਨ ਕੋਏ, ਰਾਤੀ ਸੁਤੀ ਸੇਤੀ ਵਾਰ। ਪਵਨ ਪਾਣੀ ਅਗਨੀ ਪਾਤਾਲ, ਦੇ ਧਰਤੀ ਤਿਨ ਕੇ ਨਾਮ ਅਨੇਕ ਅਨੰਤ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਸੱਚਾ ਦਰਬਾਰ। ਤਿਸ ਸੁਣ ਪੰਜ ਪਰਵਾਨ, ਨਦਰੀ ਕਰਮ ਪਵੇ ਨਿਸ਼ਾਨ। ਕੱਚ ਪਕਾਈ ਉਥੈ ਪਾਏ, ਨਾਨਕ ਜਾਪੇ ਜਾਏ। ਧਰਮ ਖੰਡ ਗਾਇ ਧਰਮ, ਗਿਆਨ ਖੰਡ ਕਾ ਕੋ ਕਰਮ।
ਕੇਤੇ ਤੋਪ ਦੇਸ਼, ਕੇਤੇ ਚੰਦ ਸੂਰ, ਕੇਤੇ ਕੇਤੇ ਮੰਡਲ ਦੇਸ, ਕੇਤੇ ਸਿੱਧ ਨਾਥ, ਕੇਤੇ ਕੇਤੇ ਦੇਵ ਵੇਸ। ਕੇਤੇ ਦੇਵਤਾ ਮੁਨ ਕੇਤੇ, ਕੇਤੇ ਰਤਨ ਸਮੁੰਦ, ਕੇਤੇ ਖਾਣੀ ਕੇਤੇ ਬਾਣੀ, ਕੇਤੇ ਪਾਰ ਨਰਿੰਦ, ਕੇਤੇ ਸੁਰਤੀ ਸੇਵ, ਕੇਤੇ ਨਾਨਕ ਅੰਤ ਨ ਅੰਤ। ਤਹ ਲਖ ਜਾਏ, ਜੇ ਕਾ ਵਿੱਚ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ, ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ। ਜੋਧ ਮਹਾਬਲ ਸੂਰ, ਤਿਨ ਮੈ ਰਾਮ ਰਹਿਆ ਭਰਪੂਰ। ਤਿਸ ਸੀਤਾ ਸੀਤਾ ਮਹਿਮਾ ਮਾਹੇ, ਤਾ ਕੇ ਰੂਪ ਨ ਜਾਏ। ਨਾਉ ਪਰੇ ਠਾਕੇ ਜਾਏ। ਤੇ ਪਤ ਵਸੇ ਕੇਲੋ, ਕਰਿਆ ਨ ਸੱਚਾ ਮਨ ਸੋਇ ਗੁਣ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਪੰਡ ਜੇ ਕੋ ਕਥੇ ਤਾ ਅੰਤ ਨ ਅੰਤ, ਤਿਥੈ ਲੋ ਲੋ ਆਕਾਰ, ਜਿਵ ਜਿਵ ਹੁਕਮ ਤਿਵ ਤਿਵ ਕਾਰ, ਵੇਖੇ ਵਿਗਸੇ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ। ਜਤ ਪਾਰਾ ਦਿਵ ਸੁਨਿਆਰ। ਮਦ ਵੇਦ ਤਿਆਰ, ਭਉ ਲਾਂਗ ਦੁਖ ਤਾਉ, ਭਾਂਡਾ ਪਾਉ ਅੰਮ੍ਰਿਤ ਢਾਲ। ਘੜੀਐ ਸ਼ਬਦ ਸੱਚੇ ਟਕਸਾਲ, ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਕੇਤੀ ਛੁਟੀ ਨਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੇ ਛੰਦ ਪ੍ਰਸਾਦ। ਚੱਕਰ ਚਰਨ ਪਰਨ ਜਾਤ ਪਾਰ ਨਹਿ ਰੂਪ ਰੰਗ ਅਨੇਕ ਪੇਖ ਕੋ ਕਹਿ ਨ ਸਕਤ ਕੈ। ਅਚਲ ਮੂਰਤ ਅਨੁਭਵ ਪ੍ਰਕਾਸ਼ ਤੋਜ ਕਹੀ ਜਾਨ ਗਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ। ਨੇਤ ਨੇਤ ਬਨ ਤ੍ਰਿਣ ਕੈ ਤਵ ਸ਼ਰਨ ਨਾਮ ਕਥੇ ਕਵਨ ਕਰਮ ਨਾਮ ਵਰਨਤ ਸਮਤ। ਕਾਲੇ ਨਮਸਤੰ ਕਿਰਪਾਲੇ। ਨਮਸਤੰ ਰੂਪੇ ਨਮਸਤੰ ਅਨੂਪੇ, ਨਮਸਤੰ ਪੇਖੇ ਨਮਸਤੰ ਲੇਖੇ, ਨਮਸਤੰ ਗਾਏ ਨਮਸਤੰ ਜਾਏ, ਨਮਸਤੰ ਗੰਜੇ ਨਮਸਤੰ ਭੰਜੇ। ਨਮਸਤੰ ਨਾਮੇ ਨਮਸਤੰ ਠਾਮੇ ਨਮਸਤੰ ਕਰਮ।
ਨਮਸਤੰ ਅਵਾਹੇ, ਨਮਸਤੰ ਅੜਾਹੇ, ਨਮਸਤੰ ਨੀਲੇ, ਨਮਸਤੰ ਅਨਾਦੇ, ਨਮਸਤੰ ਛੇਦੇ, ਨਮਸਤੰ ਅਗਾਧੇ। ਨਮਸਤੰ ਗੰਜੇ, ਨਮਸਤੰ ਭੰਜੇ, ਨਮਸਤੰ ਉਦਾਰੇ, ਨਮਸਤੰ ਅਪਾਰੇ, ਨਮਸਤੰ ਸੋਏਕੈ, ਨਮਸਤੰ ਅਨੇਕੈ, ਨਮਸਤੰ ਅਬੂਤੇ, ਨਮਸਤੰ ਅਜੂਪੇ। ਨਮਸਤੰ ਨਿਰਕਰਮੇ, ਨਮਸਤੰ ਨਿਰਭਰਮੇ, ਨਮਸਤੰ ਨਿਰਵੇਸੇ, ਨਮਸਤੰ ਨਮਸਤੰ ਨਿਰਘਾਤੇ। ਨਮਸਤੰ ਅਭੂਤੇ, ਨਮਸਤੰ ਅਲੋਕੇ, ਨਮਸਤੰ ਅਸ਼ੋਕੇ, ਨਮਸਤੰ ਨਿਰਤਾਪੇ, ਨਮਸਤੰ ਅਥਾਪੇ, ਨਮਸਤੰ ਮਾਨ, ਨਮਸਤੰ ਨਿਧਾਨੇ, ਨਮਸਤੰ ਅਗਾਏ, ਨਮਸਤੰ ਅਵਾਏ। ਨਮਸਤੰ ਸਰਬਰਗੇ, ਨਮਸਤੰ ਸਰਗੇ, ਨਮਸਤੰ ਪਰਭੋਗੇ, ਨਮਸਤੰ ਨਮਸਤੰ ਰਮੇ। ਨਮਸਤੰ ਜਾਤੇ, ਨਮਸਤੰ ਅਭਾਤੇ, ਨਮਸਤੰ ਅਜਵੇ, ਨਮਸਤਸਤਜਵੇ, ਦੇਸ਼ੰ ਦੇਸੇ, ਨਮਸਤੰ ਅਭੇਸੇ। ਨਮਸਤੰ ਨਿਰਧਾਮੇ, ਨਮਸਤੰ ਨਿਰਭਾਮੇ, ਨਮੋ ਸਰਬ ਕਾਲੇ, ਨਮੋ ਸਰਬ ਦਿਆਲੇ, ਨਮੋ ਸਰਬ ਰੂਪੇ, ਨਮੋ ਸਰਬ ਭੂਪੇ, ਨਮੋ ਸਰਬ ਖਾਪੇ, ਨਮੋ ਸਰਬ ਥਾਪੇ, ਨਮੋ ਸਰਬ ਕਾਲੇ, ਨਮੋ ਸਰਬ ਪਾਲੇ, ਨਮਸਤ ਦੇਵੈ, ਨਮਸਤੰ ਅਭੇਵੈ। ਨਮਸਤੰ ਅਜਨਮੇ ਪੁੰਨੇ। ਨਮੋ ਸਰਬ ਰੰਗੇ, ਨਮੋ ਸਰਬ ਭੰਗੇ, ਨਮੋ ਕਾਲ ਕਾਲੇ, ਨਮਸਤ ਦਿਆ। ਨਮਸਤੰ ਅਵਰਨੇ, ਨਮਸਤੰ ਅਵਰਨੇ, ਨਮਸਤੰ ਜਰਾਰ, ਨਮਸਤੰ ਕਿਰਤਾਰ, ਨਮਸਤੰ ਨਿਰਸਾਕੇ, ਨਮਸਤੰ ਨਿਰਵਾਕੇ। ਨਮਸਤੰ ਅਨੰਤੇ, ਨਮਸਤੰ ਮਹੰਤੇ, ਨਮਸਤੰ ਰਾਗੇ, ਨਮਸਤੰ ਸੁਹਾਗੇ, ਨਮੋ ਸਰਬ ਸੋਕਾਂ। ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਅਚਲੀ ਛੰਦ ਪ੍ਰਸਾਦ। ਰੂਪੈ ਅਨੂਪੈ ਜੂਐ ਭੂਐ। ਅਲੇਖੈ ਅਭੇਖੈ, ਨਾਮੈ ਕਾਮੈ ਦੇਹੈ ਭੇਹੈ, ਜੀਤੈ ਪੀਤਰ ਮਾਨ ਨਿਧਾਨ ਦਰਬਰਗੈ ਸਰਗੈ ਨੀਲੈ ਅਨਾਦਿ ਜੇ ਜਾਦੈ ਜਨਮੈ ਭਰਨੈ ਭੂਤੈ ਭਰਨੈ। ਅਗੰਜ ਲੰਬੈ ਗਾਮੈ ਜਾਮੈ ਭੂਤੈ ਛੂਤੈ ਲੋਕੈ ਸ਼ੋਕੈ ਕਰਮੈ ਭਰਮ ਹੈ। ਅਜੀਤੈ ਅਭੀਤੈ ਅਭਾਇ ਗਾਇ ਮਾਨ ਨਿਧਾਨ ਹੈ, ਅਨੇਕ ਵਿਰੇਕ ਹੈ। ਭੁਜੰਗ ਪ੍ਰਿਆ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੈ ਅਭੇਖੀ ਅਭੇਵੇ। ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗਉਣੇ, ਨਮੋ ਸਰਬ ਭਉਣੇ।
ਨਾਤੇ ਨਿਰਸੰਗੀ ਪਰਮਾਤੇ। ਨਮੋ ਬਾਨ ਬਾਨੋ ਮਨ ਮਾਨੇ, ਨਮੋ ਚੰਦਰ ਚੰਦਰ ਨਮੋ ਬਾਨ ਬਾਨੇ। ਨਮੋ ਗੀਤ ਗੀਤੇ, ਨਮੋ ਦਾਨ ਦਾਨੇ, ਨਮੋ ਨਿਰਤ ਨਿਰਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਅੰਗੀ ਨਾਮੇ ਸਮਸਤੀ ਸਰੂਪੇ, ਪਰਭੰਗੀ ਪਰਮਾਤੇ ਸਮਸਤੀ ਵਿਭੂਤੇ। ਕਲੰਕ ਵਿਨਾਨੇ ਕਲੰਕੀ ਸਰੂਪੇ ਰੂਪੇ। ਨਮੋ ਜੋਗ ਜੋਗੇਸ਼ ਬ੍ਰਹਮ ਸਿੱਧੇ, ਨਮੋ ਰਾਜ ਰਾਜੇਸ਼ ਨਮੋ ਸਸਤਰ ਬਾਣੇ, ਨਮੋ ਅਸਤਰ ਬਾਣੇ, ਨਮੋ ਗਿਆਤਾ, ਨਮੋ ਲੋ ਮਾਤਾ ਬੇਕੀ ਤੇ। ਨਮੋ ਜੋਗ ਜੋਗੇਸ਼ ਜੂਤੇ, ਨਮੋ ਨਿਤ ਨਾਰਾਇਣ ਗੁਰੂ ਕਰਮੇ। ਨਮੋ ਪ੍ਰੇਤ ਪ੍ਰੇਤ ਦੇਵੇ ਸੋ ਧਰਮੇ। ਨਮੋ ਰੋਗਰਤਾ ਨਮੋ ਰੂਪੇ, ਨਮੋ ਦਾਨ ਦਾਨੋ ਮਨ ਮਾਨੇ। ਨਮੋ ਰੋਗੇ ਨਮਸਤੰ ਦਾਨੇ, ਨਮੋ ਮੰਤਰ ਮੰਤਰ ਤੰਤਰੰ। ਸਦਾ ਸਚਿਦਾਨੰਦ ਰੰਬਰਨਾਸੀ, ਅਨੂਪੈ ਰੂਪ ਸਮੁੰਦਰ ਨਿਵਾਸੀ। ਸਦਾ ਸਿੱਧ ਦਾ ਕਰਤਾ, ਅਦੋ ਦਰਦੰ ਅੰਗ ਹਰਤਾ। ਪਰਮ ਦਾਤਾ ਦਿਆਲੰ ਛੇਦੀ ਅਪੀਤੀ ਨਾਮ ਕਾਉ। ਸਮਸਤ ਬਰਾਜੀ ਸਮਸਤ ਤਾਮੰ ਤੇਰਾ ਜੋ ਚਚ ਜਲੇ ਹੈ ਥਲੇ ਹੈ ਪੀਤ ਹੈ ਪ੍ਰਭੂ ਜੂਐ ਦੇਸੈ ਵੇਸੈ ਭੁਜੰਗ ਪ੍ਰਿਆ ਛੰਦ। ਅਗਾਦੇ ਬਾਦੇ ਅਨੰਗੀ ਸਰੂਪੇ, ਨਮੋ ਸਰਮਾਨੇ ਸਮਸਤੀ ਨਿਧਾਨੇ। ਨਮਸਤਾਤੇ ਨਮਸਤ ਪਰਮਾਤੇ ਨਮਸਤਾ ਹੰਜੇ ਨਮਸਤਾ ਪੰਜੇ ਨਮਸਤਾ ਗਾਲੇ ਨਮਸਤਾ ਬਾਲੇ। ਨਮੋ ਰਾਜੇ ਨਮੋ ਸਾ ਸਾਜੇ, ਨਮੋ ਸ਼ਾ ਸ਼ਾਏ, ਨਮੋ ਮਾ ਮਾਹੇ। ਨਮੋ ਗੀਤ ਗੀਤੇ, ਨਮੋ ਮੀਤ ਮੀਤੇ, ਨਮੋ ਰੋ ਰੋਕੇ, ਨਮੋ ਸੋ ਸੋਕੇ, ਨਮੋ ਸਰੋਗੇ, ਨਮੋ ਸਰਭੋਗੇ, ਨਮੋ ਸਰਜੀਤਾ, ਨਮੋ ਸਰਪੀਤਾ, ਨਮੋ ਸਰਗਿਆਨ, ਨਮੋ ਸਰਤਾਰੰ, ਨਮੋ ਸਰਬ ਮੰਤਰ, ਨਮੋ ਸਰਬ ਜੰਤਰ, ਨਮੋ ਸਰਦੇਸ਼ਾ, ਨਮੋ ਸਰ ਕ੍ਰਿਸ਼ਨ ਤ੍ਰਿਭੰਗੀ ਅਨੰਗੇ। ਨਮੋ ਸਰਬਰੰਗੇ ਤ੍ਰਿਭੰਗੀ ਅਨੰਗੇ। ਨਮੋ ਜੀਵਨੋ ਬੀਜ ਬੀਜੈ ਕੀਜੈ ਵੇ ਸਮਸਤ ਵਰਸੀਜੈ ਕਿਰਪਾਲੰ ਸਰੂਪੇ ਗੁਰਮ ਕਰਨਾਸੀ। ਸਦਾ ਸਰਬਦਾ ਰਿਸ ਨਿਵਾਸੀ। ਚਰਪਟ ਛੰਦ ਦਾ ਪ੍ਰਸਾਦ।